Ludhiana ਸ਼ਹਿਰ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਮੁਹਿੰਮ ਨੂੰ ਲੈ ਕੇ Ludhiana ਦੇ ਵਿਜੀਲੈਂਸ ਰੇਂਜ ਵੱਲੋਂ ESI Hospital ਦੇ ਵਿੱਚ ਤਾਇਨਾਤ ਸੁਖਬੀਰ ਸਿੰਘ ਅਤੇ ਉਸਦੇ ਸਾਥੀ ਨਵਨੀਤ ਕੁਮਾਰ ਨੂੰ ਪੱਚੀ ਹਜ਼ਾਰ ਦੀ ਰਿਸ਼ਵਤ ਲੈਣ ਦੇ ਜ਼ੁਲਮ ਦੇ ਵਿੱਚ ਰੰਗੇ ਹੱਥੀਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਬਾਕੀ ਰਿਮਾਂਡ ਦੌਰਾਨ ਹੋਰ ਵੀ ਕਈ ਅਹਿਮ ਖੁਲਾਸੇ ਹੋ ਸਕਦੇ ਨੇ।
ਇਸ ਤਰ੍ਹਾਂ ਇੱਕ ਦਿਨੇਸ਼ ਕੁਮਾਰ ਨੇ, ਫੁੱਲਾਂਵਾਲ ਦੇ ਰਹਿਣ ਵਾਲੇ, ਇਹ ਇਹਨਾਂ ਨੇ ਬੀਐਸਸੀ ਮੈਡੀਕਲ ਕੀਤੀ ਹੋਈ ਹੈ ਔਰ ਇਹ ਆਪਣੇ ਮੈਡੀਕਲ ਸ਼ੋਪ 'ਤੇ ਲੱਗੇ ਹੋਏ ਨੇ। ਇੱਕ ਇਹਨਾਂ ਨੂੰ ਪਤਾ ਲੱਗਾ ਸੀ ਲੈਬ ਟੈਕਨੀਸ਼ੀਅਨ ਦੀਆਂ ਪੋਸਟਾਂ ਨਿਕਲੀਆਂ ਹੈਗੀਆਂ। ਇਹ ਈ ਐਸ I S ਜਿਹੜਾ ਹੋਸਪਿਟਲ ਹੈ ਭਾਰਤ ਨਗਰ ਚੌਂਕ ਦੇ ਵਿੱਚ, ਉੱਥੇ ਗਏ ਸੀਗੇ। ਉੱਥੇ ਡਾਕਟਰ ਜਿਹੜੇ ਉਹਨਾਂ ਨੂੰ ਮਿਲੇ ਹੈਗੇ ਆ ਵੀ ਮੈਂ ਇਹਦੇ ਵਿੱਚ ਅਪਲਾਈ ਕਰਨਾ ਹੈਗਾ, ਤੇ ਉਹਨਾਂ ਨੇ ਡਾਕ ਉੱਥੇ ਸੁਖਦੇ ਸੁਖਬੀਰ ਸਿੰਘ ਨਾਂ ਦਾ ਇੱਕ EMPLOYEE ਹੈਗਾ ਐਚ ਆਰ ਬ੍ਰਾਂਚ ਵਿੱਚ, ਉਹਨਾਂ ਕਿਹਾ ਵੀ ਉਹਨੂੰ ਜਾ ਕੇ ਤੁਸੀਂ ਮਿਲ ਲਓ। ਉਹ ਫਿਰ ਜਾ ਕੇ ਉਹਨੂੰ ਮਿਲੇ, ਉਹਨੂੰ ਦੱਸਿਆ ਵੀ ਮੈਂ ਲੱਗਣਾ ਚਾਹੁੰਦਾ। ਉਹਨਾਂ ਕਿਹਾ ਵੀ ਤੂੰ ਆਪਣੇ ਡਾਕੂਮੈਂਟ ਸਾਰੇ, ਜੋ ਵੀ ਐਜੂਕੇਸ਼ਨ ਕੁਆਲੀਫਿਕੇਸ਼ਨ ਆਪਣੀ ਸਾਰੀ ਭੇਜ ਦਿਓ, ਮੈਨੂੰ WhatsApp ਕਰ ਦਿਓ। WhatsApp 'ਤੇ ਉਹਨੇ ਕਰਤਾ, ਉਹ ਕਹਿੰਦਾ ਤੁਹਾਡਾ ਕੰਮ ਹੋ ਜਾਊਗਾ। ਔਰ ਇਹ ਫਿਰ ਥੋੜ੍ਹੇ ਦਿਨ ਪਹਿਲਾਂ, ਚੌਵੀ ਪੰਜ ਦੀ ਗੱਲ ਹੀ ਹੈ, ਇੱਕ WhatsApp ਕਾਲ ਉਹਨੂੰ ਆਈ ਕਿਸੇ ਅਨਨੋਨ ਬੰਦੇ ਦੀ। ਉਹਨੇ ਕਿਹਾ ਜੀ ਤੁਸੀਂ ਸਮਰਾਲਾ ਚੌਂਕ ਮੈਨੂੰ ਆ ਕੇ ਮਿਲੋ। ਫਿਰ ਸਮਰਾਲਾ ਚੌਂਕ ਉਹ ਮਿਲਿਆ ਬੰਦੇ ਨੂੰ। ਉਹਨੇ ਕਿਹਾ ਜੀ ਮੈਨੂੰ ਸੁਖ ਜਿਹੜਾ ਹੈਗਾ ਸੁਖਬੀਰ ਆ, ਉਹਨੇ ਭੇਜਿਆ ਹੈਗਾ ਵੀ ਤੁਹਾਡਾ ਕੰਮ ਹੋ ਜਾਏਗਾ, ਪਰ ਤੁਹਾਡਾ ਇੱਕ ਲੱਖ ਦਸ ਹਜ਼ਾਰ ਰੁਪਏ ਲੱਗੇਗਾ। ਉਹਨੇ ਕਿਹਾ ਜੀ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਗੇ। ਉਹ ਕਹਿੰਦਾ ਨਹੀਂ, ਇਹ ਦੇਣੇ ਪੈਣਗੇ ਵੀ ਇੱਕ ਲੱਖ ਦਸ ਹਜ਼ਾਰ ਲੱਗੇਗਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹ ਸੁਖਬੀਰ ਨਾਲ ਗੱਲ ਕੀਤੀ ਵੀ ਤੁਹਾਡਾ ਬੰਦਾ ਆਇਆ ਸੀ, ਉਹ ਕਹਿੰਦਾ ਵੀ ਇੱਕ ਲੱਖ ਦਸ ਹਜ਼ਾਰ ਲੱਗੂਗਾ। ਉਹ ਕਹਿੰਦਾ ਚਲੋ ਕੋਈ ਨਹੀਂ, ਤੁਸੀਂ ਥੋੜ੍ਹੇ ਘੱਟ ਦੇ ਦਿਓ। ਉਹ ਕਹਿੰਦਾ ਚਲੋ ਲੱਖ ਰੁਪਇਆ ਦੇ ਦਿਓ। ਫਿਰ ਉਹ ਲੱਖ ਰੁਪਏ 'ਚ ਉਹਨਾਂ ਨੇ ਉਹਨੂੰ ਕਿਹਾ ਵੀ ਦੇਣੇ ਪੈਣਗੇ, ਫਿਰ ਤੇਰਾ ਕੰਮ ਹੋ ਜਾਏਗਾ। ਉਹ ਫਿਰ ਅੱਜ ਵੀ ਉਹਨੇ ਉਹਨੂੰ ਫੋਨ ਕੀਤਾ ਸੁਖਬੀਰ ਨੇ ਵੀ ਤੂੰ ਪੈਸੇ ਤੇਰੇ ਅਰੇਂਜਮੈਂਟ ਹੋ ਗਿਆ। ਉਹ ਕਹਿੰਦਾ ਜੀ ਪੱਚੀ ਹਜ਼ਾਰ ਹੋਇਆ ਮੇਰੇ ਕੋਲ ਅਜੇ। ਉਹ ਕਹਿੰਦਾ ਚਲੋ ਪੱਚੀ ਹਜ਼ਾਰ ਵੀ ਮੈਂ ਦੇ ਦਿੰਦਾ, ਬਾਕੀ ਤੁਹਾਨੂੰ ਮੈਂ ਅਗਲੇ ਹਫ਼ਤੇ ਦੇ ਦਾਂਗਾ। ਅਤੇ ਅੱਜ ਉਹ ਪੈਸੇ ਦੇ ਕੇ ਭਰਤੀ ਨਹੀਂ ਹੋਣਾ ਚਾਹੁੰਦਾ ਸੀ। ਉਹ ਫਿਰ ਸਾਡੇ ਕੋਲ ਆਇਆ, ਉਹਨੇ ਸਾਰੀ ਗੱਲ ਦੱਸੀ। ਉਹ ਇੱਕ ਟਰੈਪ ਟੀਮ ਰੇਡ ਤਿਆਰ ਕੀਤੀ ਡੀ ਐਸ ਪੀ ਅਸ਼ਵਨੀ ਕੁਮਾਰ ਔਰ ਇੰਸਪੈਕਟਰ ਕੁਲਵੰਤ ਸਿੰਘ ਦੀ ਹਾਜ਼ਰੀ, ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨੂੰ ਸੁਖ ਜਿਹੜਾ ਸ ਸੁਖਬੀਰ ਸਿੰਘ ਆ, ESI Hospital ਦੇ ਬਾਹਰੋਂ ਇਹਨੂੰ ਜਦੋਂ ਇਹਨੇ ਪੈਸੇ ਲਏ ਹੈਗੇ, ਰੰਗੇ ਹੱਥੀਂ ਰੈੱਡ ਫੜਿਆ, ਇਹਨੂੰ ਗ੍ਰਿਫਤਾਰ ਕਰ ਲਿਆ। ਔਰ ਜਿਹੜਾ ਇੱਕ ਅਨਨੋਨ ਬੰਦਾ ਸੀਗਾ, ਉਹਨੂੰ ਵੀ ਟਰੇਸ ਕਰ ਲਿਆ, ਉਹ ਨਵਨੀਤ ਕੁਮਾਰ ਸੀਗਾ, ਉਹ ਉਹਨੂੰ ਸਮਰਾਲਾ ਚੌਂਕ 'ਚੋਂ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਇਹ ਦੋਨਾਂ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਇਸ ਤਰ੍ਹਾਂ ਦਾ ਜਾਂ ਕੋਈ
ਨਹੀਂ, ਪਹਿਲਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਬਾਕੀ ਸਾਰਾ ਵੈਰੀਫਾਈ ਕਰਾਂਗੇ।
ਤੇ ਜਿਹੜੇ ਬੰਦੇ ਜੈਨੂਅਨ ਸੀਗੇ, ਜਿਹਨੇ ਫਾਰਮ ਵਗੈਰਾ ਜਿਹੜਾ ਜਿਹੜਾ ਉਹਦੇ ਕੋਲ ਕੰਮ ਕਰਨ ਜਾ ਰਹੇ ਸੀ ਈ ਐਸ I?
ਉਹ ਬੰਦਾ ਤਾਂ ਜੈਨੂਅਨ, ਉਹ ਤਾਂ ਉਹਨੇ ਬੀ ਐਸ ਸੀ ਕੀਤੀ ਹੋਈ ਹੈ, ਬੀ ਐਸ ਸੀ ਉਹਨੂੰ ਤਾਂ ਅਪਲਾਈ ਕੀਤਾ, ਉਹ ਤਾਂ ਉਹ ਤਾਂ ਆਪਣੇ ਜੋਬ ਵਾਸਤੇ ਅਪਲਾਈ ਕੀਤਾ। ਇਹ ਕੰਟਰੈਕਟ ਬੇਸ 'ਤੇ ਬੇਸਿਕਲੀ ਰੱਖਦੇ ਨੇ। ਉਹ ਕਹਿੰਦਾ ਵੀ ਇੱਕ ਲੱਖ ਦਸ ਹਜ਼ਾਰ ਰੁਪਏ ਲਵਾਂਗੇ, ਅਤੇ ਉਹ ਇਸ ਕਰਕੇ ਉਹਨੂੰ ਗਰੀਬ ਬੰਦਾ ਸੀ ਅਤੇ ਉਹਨੂੰ ਕਰ ਰਹੇ ਸੀਗਾ ਬਲੈਕਮੇਲ, ਅਤੇ ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਇਹਨੂੰ ਫੜਿਆ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।